ਬੋਲੇ ਸੋ ਨਿਹਾਲ। ਲਓ ਜੀ, ਗ੍ਰਾਮ ਪੰਚਾਇਤ ਢਾਣੀ ਕੋਟੂਰਾਮ, ਜਿੱਥੋਂ ਕਿ ਅੱਜ ਵਾਰਡ ਨੰਬਰ ਪੰਜ, ਉੱਥੋਂ ਜੋ ਕਿ ਸਰਬਸੰਮਤੀ ਦੇ ਨਾਲ ਆਪਣੇ ਪਿੰਡ ਦੇ ਜੋ ਕਿ ਮੈਂਬਰ ਉਹ ਚੁਣੇ ਗਏ ਨੇ ਅੱਜ ਸ਼੍ਰੀਮਤੀ ਨੀਲਮ ਰਾਣੀ ਜੀ, ਵਾਈਫ ਆਫ ਮੰਗਤ ਰਾਮ, ਸੋ ਲਛਮਣ ਦਾਸ ਦੇ ਪਰਿਵਾਰ ਦੇ ਵਿੱਚੋਂ। ਸੋ ਉਹਨਾਂ ਨੂੰ ਸਾਰਿਆਂ ਵੱਲੋਂ ਲੱਖ ਲੱਖ ਵਧਾਈ। ਤੇ ਆਹ ਪੂਰਾ ਪਰਿਵਾਰ ਸਾਰਾ ਖੜਾ ਹੈ, ਇਹਨਾਂ ਵੱਲੋਂ ਸਰਬਸੰਮਤੀ ਦੇ ਨਾਲ ਅੱਜ ਇਹਨਾਂ ਨੂੰ ਪੰਚਾਇਤ ਦਾ ਜੋ ਕਿ ਵਾਰਡ ਨੰਬਰ ਪੰਜ ਦਾ ਮੈਂਬਰ ਚੁਣਿਆ ਗਿਆ। ਸੋ ਹੁਣ ਚਾਚਾ ਜੀ ਹਾਰ ਪਾ ਦਿਓ ਆਪਣੇ ਮੈਂਬਰ ਸਾਹਿਬ ਦੇ। ਲਓ ਜੀ, ਤਾੜੀਆਂ ਜੀ। ਲਓ ਜੀ, ਪੂਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਤੇ ਵਾਰਡ ਨੰਬਰ ਪੰਜ ਨੂੰ ਵੀ ਲੱਖ ਲੱਖ ਵਧਾਈਆਂ। ਸੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।